ਮਹੀਨੇ ਆਪਾਂ ਕਬੱਡੀ ਵਾਲਿਆਂ ਨੂੰ ਬੇਨਤੀ ਕਰਦੇ ਆ, ਪਾਲੇ ਨੂੰ ਇਹ ਮਿਹਨਤ ਲਵਾਇਆ ਕਰੂਗਾ ਸਾਰਿਆਂ ਨੂੰ। ਹਾਂ, ਕਰ ਦਿੰਦੇ ਸਤਾਰਾਂ ਅਠਾਰਾਂ ਇੰਚ ਡੋਲਾ, ਫਿਕਰ ਨਾ ਕਰ। ਇੱਕ ਜ਼ੋਰਦਾਰ ਤਾਲੀ ਮੇਰੇ ਕਬੱਡੀ ਵਾਲੇ ਛੋਟੇ ਵੀਰਾਂ ਲਈ, ਦੱਬ ਕੇ ਜ਼ੋਰਦਾਰ। ਕੋਸ਼ਿਸ਼ ਕਰਿਆ ਕਰੋ। ਉਹ ਭਾਈ ਆ ਸੰਦ ਭਾੜਾ ਜਿਹਾ ਪਿੱਛੇ ਲੈ ਜਾ, ਲੈ ਲੈ ਪਿੱਛੇ ਆ ਜਾ। ਇਹਨਾਂ ਦੇ ਯਾਰ ਮੇਰੇ ਵਿੱਚ ਨਾ ਆਇਆ ਕਰੋ। ਕਹਿੰਦੇ ਜੇ ਅਕਲ ਨਾਲ ਰੀਸ ਕਰੀਏ ਨਾ, ਉਹ ਬੰਦੇ ਨੂੰ ਕਿਤੇ ਦੇ ਕਿਤੇ ਲੈ ਜਾਂਦੀ ਆ। ਫੇਸਬੁੱਕ ਤੇ ਬਹਿਸਬਾਜ਼ੀ ਚੋਂ ਨਿਕਲੋ, ਕਿਸੇ ਕਬੱਡੀ ਵਾਲੇ ਨੂੰ ਖੇਡਦਾ ਦੇਖ ਕੇ ਮਨ ਚ ਧਾਰ ਲਓ ਕਿ ਮੈਂ ਵੀ ਵੱਡਾ ਹੋ ਕੇ ਕਬੱਡੀ ਖੇਲਣੀ ਆ। ਜੇ ਤੁਸੀਂ ਆਪ ਨਹੀਂ ਖੇਡ ਸਕਦੇ, ਆਪਦੇ ਪਿੰਡ 'ਚ ਟੀਮ ਤਿਆਰ ਕਰੋ। ਅਸੀਂ ਵੀ ਇਹਨਾਂ ਨੂੰ ਬੇਨਤੀ ਕਰਾਂਗੇ ਦੁਆਬੇ ਵਾਲੇ ਸਾਰਿਆਂ ਨੂੰ, ਵੀਰਾਂ ਨੂੰ, ਵੀ ਸਾਡੇ ਕੋਲ ਪੈਲੀ ਹੈ, ਜਗ੍ਹਾ ਹੈ, ਸਾਡੇ ਪਿੰਡ 'ਚ ਤੁਸੀਂ ਖਾੜਾ ਬਣਾਉਣਾ ਚਾਹੁੰਦੇ ਹੋ, ਖੁੱਲੇ ਬਦਾਮ ਅਸੀਂ ਇਕੱਠੇ ਹੀ ਲਿਆ ਕੇ ਰੱਖ ਦਾਂਗੇ ਪੰਜ ਸੱਤ ਬੋਰੀਆਂ। ਤੁਸੀਂ ਕੋਸ਼ਿਸ਼ ਕਰੋ। ਨੇਜਰ ਕਿੱਥੇ ਆ? ਆ ਜਾ, ਆ ਜਾ। ਮੈਂ ਕਿਹਾ ਸਾਡੇ ਪਿੰਡ ਵੀ ਇੱਕ ਅਕੈਡਮੀ ਬਣਾਓ ਯਾਰ, ਅਸੀਂ ਤੁਹਾਨੂੰ ਸਾਰਾ ਖਰਚਾ ਦੇਣ ਨੂੰ ਤਿਆਰ ਹਾਂ। ਪੱਕਾ? ਲੈ ਪਾਲੇ।
ਠੀਕ ਆ ਭਾਜੀ, ਚੱਜ ਦਾ ਕਹਿ। ਉਹਨੇ ਪੱਕਾ ਜੇ ਭਾਜੀ ਨੇ ਕਹਿਤਾ ਤੇ ਫਿਰ ਬਣੂਗੀ ਅਕੈਡਮੀ।
ਲੈ ਹੁਣ ਜਵਾਨਾਂ ਨੇ ਕਹਿਤਾ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਦਾ, ਇੱਕ ਮਿੰਟ ਸੁਣ ਲਓ, ਸੁਣ ਲਓ, ਬਹੁਤ ਕੰਮ ਦੀ ਗੱਲ ਆ ਪੁੱਤਰਾ, ਨਹੀਂ ਫਿਰ ਮੈਂ ਉੱਚੀ ਬੋਲਣ ਲੱਗ ਜਾਣਾ। ਸੁਣੋ, ਜਿਹੜੇ ਗਾਉਣ ਵਾਲੇ ਆ ਨਾ ਬਹੁਤੇ, ਇਹ ਗੀਤਾਂ 'ਚ ਤਕੜੇ ਹੁੰਦੇ ਆ, ਅਸਲੀ ਤਕੜੇ ਕਬੱਡੀ ਵਾਲੇ ਹੁੰਦੇ ਆ। ਤਾੜੀ ਮਾਰੋ ਜ਼ੋਰ ਨਾਲ।